ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਬਸ ਠੀਕ ਆ ਜੀ। ਹਾਂਜੀ, ਵਧੀਆ ਜੀ।
ਚਲੋ, ਕਿਵੇਂ ਚੱਲ ਰਿਹਾ ਕੰਮ? ਵਧੀਆ ਚੱਲਦਾ ਪਿਆ?
ਹਾਂਜੀ ਹਾਂਜੀ ਵੀਰੇ, ਵਧੀਆ ਚੱਲੀ ਜਾਂਦਾ।
ਚਲੋ, ਜਰਸੀ ਗਾਵਾਂ ਵੈਸੇ ਮਸ਼ਹੂਰ ਹੀ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ, ਜਰਸੀ ਲਿਆਈ ਦੀ, ਐਤਕੀਂ ਮਹੀਆਂ ਲਿਆਂਦੀਆਂ ਜੀ।
ਐ ਕਿ ਮਹੀਆਂ ਨੇ ਸੂਈਆਂ ਦੋਵੇਂ?
ਹਾਂਜੀ ਬਾਈ। ਨਹੀਂ ਜੀ, ਗੱਭਣ ਇਹ ਹਫਤਾ ਹਫਤਾ ਲੈਂਦੀਆਂ, 5 ਤੋਂ 7 ਦਿਨ।
ਅੱਛਾ ਚਲੋ, ਤੇ ਇੱਕ ਐਡਰੈਸ ਬੋਲ ਦਿਓ ਆਪਣਾ।
ਹਾਂਜੀ ਵੀਰੇ। ਆਪਣਾ ਐਡਰੈਸ ਆ ਜੀ ਪਿੰਡ ਸਨੇਰ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ, ਜੀਰੇ ਦੇ ਬਿਲਕੁਲ ਨਾਲ ਆ।
ਠੀਕ ਹੈ। ਨਾਮ ਤੁਹਾਡਾ, ਫੋਨ ਨੰਬਰ ਜੀ?
ਨਾਂ ਵੀਰੇ ਮੇਰਾ ਗੁਰਧਿਆਨ ਆ, ਫੋਨ ਨੰਬਰ ਹੈਗਾ 9781965870।
ਠੀਕ ਹੈ।
ਹਾਂਜੀ।
ਇਹ ਕਿੰਨਵਾਂ ਸੂਆ ਵੀਰ ਜੀ ਇਹ?
ਇਹ ਵੀਰ ਜੀ ਦੂਜਾ ਸੂਆ ਸੂਣੀ ਆ।
ਅੱਛਾ, ਦੂਜਾ ਸੂਣੀ ਆ ਨਾ ਜੀ।
ਹਾਂਜੀ ਹਾਂਜੀ ਵੀਰ।
ਠੀਕ ਹੈ। ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਇਹਦਾ?
ਵੀਰੇ 12 ਕਿਲੋ ਉਹਨਾਂ ਨੇ ਮਾਲਕਾਂ ਦੇ ਦੱਸਣ ਮੁਤਾਬਕ 12 ਕਿਲੋ ਪਹਿਲਾਂ ਨੇ ਦਿੱਤਾ ਹੋਇਆ।
ਅੱਛਾ ਠੀਕ ਆ,
ਐਨਕੀ ਝੋਟੀ ਜੇ ਹਿਸਾਬ ਨਾਲ ਸਮੀ ਪਲੀ ਐਨਕੀ ਚਾਹੀਦਾ 13-14 ਕਿਲੋ ਚੋਣਾ ਝੋਟੀ ਨੂੰ।
ਇੰਨਾ ਚਾਹੀਦਾ ਹਨਾ।
ਹਾਂਜੀ, ਵੱਡੀ ਝੋਟੀ ਹੈ।
ਤੇ ਖੋਲੀਏ ਫਿਰ ਵੀਰ ਜੀ।
ਹਾਂਜੀ ਵੀਰੇ।
ਲੋ ਜੀ ਦੇਖੋ, ਹਜੇ ਲੈ ਜਾਣੇ ਟਾਈਮ ਝੋਟੀ ਦੇ ਬਟਨਾਂ ਬੁਟਨਾਂ ਚੱਡਾ ਤੇ ਸੋਹਣੀ ਲੋਹੀ ਆ ਗਿਆ ਨਾ ਜੀ।
ਲੋਹੀ ਝੋਟੀ ਆ ਗਈ, ਥਣ ਗੁਲਾਬੀ ਆ ਜੀ।
ਹਾਂ ਵਾਹ, ਨਹੀਂ ਚੰਗੀ ਚੰਗੀ ਝੋਟੀ ਹੈ ਜੀ ਯਾਰ, ਪੂਰੇ ਕੱਦ ਕਾਠ ਵਾਲੀ ਝੋਟੀ ਆ।
ਬਹੁਤ ਚੰਗੀ। ਹਾਂਜੀ ਵੀਰੇ।
ਤੇ ਹਜੇ ਲੈ ਜੂ ਹਫਤਾ ਬਾਜੀ ਹੈ ਨਾ ਜੀ, ਘੱਟ ਹਫਤਾ ਲੈ ਜਾਣ, ਝੋਟੀ ਬਣੂ ਬਹੁਤ ਸੋਹਣੀ।
ਹਾਂਜੀ ਹਾਂਜੀ, ਹਫਤਾ ਲੈ ਜੂ ਬਾਈ, ਬਹੁਤ ਚੰਗੀ ਝੋਟੀ ਬਣੂ, ਵੱਡੀ ਆ ਬਾਈ। ਹਾਂਜੀ ਹਾਂਜੀ ਬਾਈ।
ਆ ਜਾਓ ਵੀਰ ਜੀ, ਆ ਜਾਓ। ਚਲੋ 12-13 ਕਿਲੋ ਹੀ ਮੰਨੀ ਇੰਨਾ ਹੀ ਹਨਾ।
ਹਾਂਜੀ ਹਾਂਜੀ ਵੀਰ ਜੀ, ਇੰਨਾ ਹੀ।
ਬਿਲਕੁਲ। ਆ ਦੇਖੋ ਜੀ, ਬਸ ਠੀਕ ਆ।
ਬਾਕੀ ਥੱਲਿਓਂ ਥੱਲਿਓਂ ਵੀਰੇ ਬੜੀ ਸਾਫ਼ ਆ ਝੋਟੀ।
ਨਹੀਂ ਚੰਗੀ ਚੰਗੀ ਝੋਟੀ ਬਹੁਤ ਸਾਫ।
ਹਾਂਜੀ, ਬਹੁਤ ਚੰਗੀ ਝੋਟੀ ਹੈ। ਬਾਕੀ ਸੇਵਾ ਨਾ ਹੀ ਦਾ ਵੀਰੇ ਆਪਾਂ ਜਾਇਜ਼ ਹੀ ਮੁੱਲ ਕਰਨਾ, 87,000 ਰੁਪਈਆ ਲੈਣ ਦੇਣ ਵਾਲਾ ਵੀਰੇ।
ਹਾਂਜੀ ਜੈ ਜੀ, ਬਸ 87,000 ਦਾ।
ਹਾਂ ਵੀਰੇ, ਵੱਡੀ ਝੋਟੀ ਆ ਬਾਈ, ਥੱਲਿਓਂ ਬੜੀ ਸਾਫ਼ ਸੁਥਰੀ ਝੋਟੀ ਹਜੇ ਵੀਰੇ ਖੁੱਲ ਖੁੱਲ ਚ ਬਣ ਵੀ ਬਥੇਰੀ ਜਾਣਾ ਝੋਟੀ, 95-96 ਹਜ਼ਾਰ ਦੀ ਵਿਕਣ ਵਾਲੀ ਹੈਗੀ ਆ।
ਚਲੋ ਠੀਕ ਆ। ਨਹੀਂ ਵੱਡੀ ਬਿਲਕੁਲ। ਨਹੀਂ ਨਹੀਂ ਨਹੀਂ, ਵੱਡੀ ਵੱਡੀ ਹੈ ਝੋਟੀ, ਬੰਨਾ ਹਜੇ ਪੂਰਾ।
ਹਾਂਜੀ ਬਾਈ।
ਠੀਕ ਆ। ਤੇ ਆ ਵੀ ਦੂਜੇ ਸੂਈ ਜੀ।
ਇਹ ਵੀ ਦੂਜੇ ਸੂਏ ਝੋਟੀ ਆ ਬਾਈ, ਇੱਕੇ ਮਾਲਕਾਂ ਤੋਂ ਲਈਆਂ ਉਹਨਾਂ ਨੇ, 11 11 12 12 ਕਿਲੋ ਪਹਿਲਾਂ ਦਾ ਦੁੱਧ ਇਹ ਦੋਵਾਂ ਦਾ ਹੀ ਦੱਸਿਆ ਹੋਇਆ।
ਅੱਛਾ ਠੀਕ ਆ। ਤੇ ਇਹ ਵੀ ਖੋਲੀਏ।
ਹਾਂਜੀ ਵੀਰੇ। ਹਾਂਜੀ ਵੀਰੇ।
ਲੋ ਜੀ, ਇਹ ਵੀ ਦੂਜਾ ਸੂਈ ਝੋਟੀ, ਝੋਟੀ ਵੀ ਬੜੀ ਸਾਫ ਆ। ਆ ਚੈੱਕ ਕਰੋ
ਚੋਣ ਚੂਣ ਬਹੁਤ ਪੋਲੇ ਲੱਗੇ ਹੋਏ ਆ ਬਾਈ।
ਠੀਕ ਆ।
ਹਾਂਜੀ ਵੀਰੇ।
ਇਹ ਵੀ ਇੰਨਾ ਟਾਈਮ ਹੀ ਲਊ ਮੇਰੇ ਨਾਲ, ਹਫਤਾ ਹੀ ਲੈ ਜਾਣਾ।
ਹਾਂਜੀ, ਹਫਤਾ ਹੀ ਦੱਸਿਆ ਦੋਵਾਂ ਦਾ ਇਕੱਠਿਆਂ ਦਾ।
ਬਿਲਕੁਲ,
ਹਾਂਜੀ, ਬਾਕੀ ਕੋਈ 2 ਦਿਨ ਘੱਟ ਵੀ ਲੈ ਸਕਦੀ, 2 ਦਿਨ ਉੱਪਰ ਵੀ ਲੈ ਸਕਦੀ ਆ ਵੀਰੇ।
ਹਾਂ ਹਾਂ ਬਿਲਕੁਲ ਜੀ। ਆ ਜਾਓ।
ਚਾਹੀਦਾ ਝੋਟੀਆਂ ਨੂੰ ਬਾਈ ਉਸ ਹਿਸਾਬ ਨਾਲ 13-14 ਕਿਲੋ ਦੁੱਧ ਤਾਂ ਚਵਾਉਣਾ ਚਾਹੀਦਾ ਵੀ ਆਪਣੇ ਇਲਾਕੇ 'ਚ।
ਲਈਆਂ ਆਪਣੇ ਇਲਾਕੇ ਤੋਂ ਹੀ ਜੀ? ਅੱਛਾ ਇੱਧਰੋਂ ਲਈਆਂ, ਠੀਕ।
ਹਾਂਜੀ ਹਾਂਜੀ।
ਨਹੀਂ ਚੰਗੀ ਝੋਟੀ ਹੈ ਦੋਵੇਂ। ਬਾਜੀ ਫਿਰ ਇਹਦੀ ਕੀਮਤ ਜੀ?
ਇਹ ਵੀ 87 ਦੀ ਦੇ ਦਗੇ ਸੰਦੀਪ ਵੀਰੇ।
ਇਹ ਵੀ 87,000 ਦੀ।
ਹਾਂਜੀ ਵੀਰੇ।
ਚਲੋ ਜੋ ਕੋਈ ਇਕੱਠੇ ਲਓ 85 ਵੈਸੇ ਦੇ ਦੇ ਜੇ।
ਜੇ ਬਾਈ ਇਕੱਠੀਆਂ ਲਊ 100 ਕਿਲੋਮੀਟਰ ਵੱਟ ਪਹੁੰਚ ਫ੍ਰੀ ਕਰ ਦਾਂਗੇ, ਕੋਈ ਦਿੰਦਾ ਨਹੀਂ 85 ਦੀਆਂ ਡਗੜੀਆਂ ਝੋਟੀਆਂ ਵੀਰੇ।
ਚਲੋ ਨਹੀਂ ਨਹੀਂ ਠੀਕ ਹੈ, ਬਹੁਤ ਸੋਹਣਾ ਰੇਟ ਹੈ ਤੁਹਾਡਾ।
ਹਾਂਜੀ ਵੀਰੇ।
ਤੇ ਆਹ ਗਾਂ ਜੀ?
ਹਾਂਜੀ ਵੀਰੇ। ਹਾਂਜੀ ਵੀਰੇ, ਇਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਇਹ ਹੁਣ ਹੀ ਆਈ ਤਾਂ ਨਵਾਈ ਧਵਾਈ ਨੀ ਗੀ।
ਅੱਛਾ
ਤੇ ਵੱਛੀ ਆ ਮਗਰ, 6-7 ਕਿਲੋ ਦੱਸਿਆ ਹੋਇਆ ਦੁੱਧ ਉਹਨਾਂ ਨੇ, ਆਪਾਂ ਧਾਰਾ ਮਾਰ ਕੇ ਵੀਰੇ ਲਿਆਂਦੀ ਆ।
ਅੱਜ ਹੀ ਵੱਛੀ ਆ ਗਈ ਨਾ। ਅੱਛਾ ਠੀਕ ਆ, ਠੀਕ ਆ। ਤੇ ਇਹ ਵੀ ਖੋਲੀਏ।
ਹਾਂਜੀ ਵੀਰੇ।
ਲਓ ਜੀ ਦੇਖੋ, ਪਹਿਲਾ ਸੂਆ ਜੀ, 6-7 ਕਿਲੋ ਇਸ ਟਾਈਮ ਦੁੱਧ ਲਾ ਲਓ, ਬੋਲਾ ਲਾ ਲਓ।
ਦੂਜਾ ਸੂਆ ਸੰਦੀਪ ਵੀਰੇ।
ਅੱਛਾ ਦੂਜਾ ਸੂਆ ਜੀ, ਦੂਜਾ ਸੂਆ ਤੇ ਵੱਛੀ ਮਗਰ ਆ ਗਈ ਹੈ ਜਰਸੀ।
ਹਾਂਜੀ ਵੀਰੇ।
ਆ ਚੈੱਕ ਕਰੋ ਕਰਾਂ,
ਬਾਕੀ ਖਾ ਪੀ ਕੇ ਬਾਂਜੂ ਬਾਈ, ਉਹ ਪਿਛਲੇ ਘਰ ਦੀ ਸਾਂਭ ਹੈ ਨਹੀਂ ਸੀ, ਜਮਾਂ ਹੀ ਸਾਂਭ ਹੈ ਨਹੀਂ ਸੀ।
ਆ ਨਹੀਂ ਹਜੇ ਤਾਂ ਬਿਲਕੁਲ।
ਆ ਦੇਖੋ ਇਹਦੀ ਕੰਡੀਸ਼ਨ ਕੀ ਕੀਤੀ ਪਈ ਆ।
ਹੂੰ ਹੂੰ ਹੂੰ। ਨਹੀਂ ਨਹੀਂ, ਦਿਖੀ ਜਾਂਦਾ ਜੀ।
ਹਾਂਜੀ, ਉਵੇਂ ਸਾਫ ਸੁਥਰੀ ਆ ਜੀ, ਚੋਣ ਪਸਮਾ ਦੀ ਸਹੀ ਆ ਜੀ।
ਇਹਦੀ ਫਿਰ ਵੀਰ ਜੀ ਕੀਮਤ ਕੀ ਹੈ ਜੀ?
ਇਹ 32,000 ਦੀ ਦੇ ਦੇਗੇ ਵੀਰੇ, ਲਾਸਟ 30 ਦੀ ਜਾਣ ਦਾਂਗੇ ਵੀਰੇ।
ਚਲੋ ਚਲ 30,000 ਹੀ ਜਾਣ ਦੋ ਬਸ, ਠੀਕ ਹੈ।
ਹਾਂਜੀ, ਜਾਣ ਦੇ ਮੁੱਲ ਆਪਾਂ ਉਹੀ ਕਰਨੇ ਜਿਹੜੇ ਲੈ ਲੈਣੇ ਵੀਰੇ।
ਬਿਲਕੁਲ ਬਿਲਕੁਲ।
ਹਾਂਜੀ ਵੀਰੇ।
ਬਾਹਰ ਲੈਣੇ ਕਿ ਨਹੀਂ ਬਸ?
ਹਾਂਜੀ ਵੀਰੇ।
ਉਹ ਵੀ ਗਾਵਾਂ ਨਾਲ।
ਨਹੀਂ ਨਹੀਂ ਵੀਰੇ, ਇਹੀ ਆ ਤਿੰਨ ਨਗ ਜੀ।
ਲਓ ਜੀ, ਆਹੀ ਤਿੰਨ ਪਸ਼ੂ ਸੇਲ ਆ ਤੇ ਬਹੁਤ ਸੋਹਣਾ ਰੇਟ ਆ ਵੀਰ ਦਾ।
ਹਾਂਜੀ ਵੀਰੇ।
ਬਾਕੀ ਝੋਟੀਆਂ ਬਹੁਤ ਸਾਫ਼ ਆ। ਆ ਚੈੱਕ ਕਰ ਲਓ ਇੱਕ ਵਾਰੀ ਫਿਰ ਮੇਰਾ ਵੀ। ਇਹਨੇ ਵੀ ਤੂੰ ਕਰਿਆ ਜੀ। ਚਲੋ ਜੋ ਇਕੱਠੀਆਂ ਲੈ ਜਾਊਗਾ ਗਾਂ।
ਵੀਰੇ ਇੰਨੇ ਚ ਕੋਈ ਤੋਕੜ ਨਹੀਂ ਦਿੰਦਾ, ਵੱਡੀਆਂ ਝੋਟੀਆਂ ਦਾ ਚੋਣ ਦਾ ਵੀ ਹੱਕ 14 14 ਕਿਲੋ ਹੈਗਾ, ਬਾਕੀ ਅਗਲਾ ਸਮਝ ਵੇਖਿਆ ਆਪਦੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਵੱਡੀ ਗੱਲ ਨਹੀਂ ਬਿਲਕੁਲ। ਬਸ ਜੀ, ਬਸ ਬਸ।
ਹਾਂਜੀ ਵੀਰੇ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ 9781965870।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।